ਦੇ ਵਿੱਚ ਆ, ਠੀਕ ਆ, ਅਸੀਂ ਨਾ।
ਜਨਾਬ ਦੇਖੋ, ਗੱਡੀ ਤੁਸੀਂ ਮੰਨ- ਅਸੀਂ ਮੰਨ ਲਈ ਵੀ ਉਹਨੇ ਗੁਰਪਿਆਰ ਸਿੰਘ ਨੇ ਲੈ ਲਈ।
ਹਾਂਜੀ।
ਪਰ ਆਪਦੇ ਘਰੇ ਉਹ ਸਤੀਸ਼ ਸਿੰਘ ਤੇ ਲੈ ਕੇ, ਸਤੀਸ਼ ਤੇ ਲੈ ਕੇ ਗਿਆ ਘਰੇ, ਤੇ ਸਤੀਸ਼ ਦੇ ਨਾਂ ਤੇ ਆਰਸੀ ਹੈ ਜੀ, ਤੇ ਸ- ਕਾਰਵਾਈ ਸਤੀਸ਼ ਤੇ ਕਰੋ ਫਿਰ।
ਉਹ ਵੀਰੇ, ਮਾਲਕ ਤੇ ਜਿਹੜੇ ਉਹਦਾ ਐਫੀਡੇਵਿਟ
ਸਟਿੱਪਣੀ ਬਦਲੀ ਹੈ।
ਸਰ, ਜਿਹਦੇ ਨਾਮ ਤੇ ਗੱਡੀ ਆ ਤੁਸੀਂ ਕਾਰਵਾਈ ਉਹਦੇ ਕਰੋ।
ਉੱਥੇ ਹੀ ਆ, ਸਤੀਸ਼ ਦੇ ਨਾਂ ਤੇ ਆਰਸੀ ਆ, ਸਤੀਸ਼ ਦੇ ਘਰੇ ਗੱਡੀ ਜਾਵੜੀ ਟਾਇਰ ਲੈ ਕੇ, ਤੇ ਸਤੀਸ਼ ਤੇ ਕਾਰਵਾਈ ਕਰ ਦਿਓ।
ਬਾਈ ਦੀ ਗੱਡੀ ਆ, ਮੈਂ ਮੈਂ ਲਿਆ ਕਿਸੇ ਪਾਸੇ।
ਜਿਹਦੇ ਦੇਖੋ, ਮੇਰੀ ਸੁਣੋ ਗੱਲ।
ਨਹੀਂ ਜਨਾਬ, ਇਹ ਤਾਂ ਗੱਲ ਬਾਈ, ਗੱਲ ਸੁਣੋ ਵੀ ਸਤੀਸ਼ ਦੇ ਨਾਂ ਦੀ ਆਰਸੀ ਆ ਤੇ ਸਤੀਸ਼ ਦੇ ਨਾਂ ਤੇ ਗੱਡੀ- ਸਤੀਸ਼ ਦੇ ਘਰੇ ਗੱਡੀ ਜਾਵੜੀ ਤੇ ਫਿਰ ਰਹਿ ਕੀ ਗਿਆ?
ਇਹ ਸਰਪੰਚ ਸਾਹਿਬ ਧੱਕਾ ਕਰ ਰਿਹਾ ਹੁਣ।
ਨਹੀਂ, ਫਿਰ ਕੋ ਰਹਿ ਹੀ ਨਹੀਂ ਗਿਆ।
ਇਹ ਤਾਂ ਰਹਿ ਹੀ ਨਹੀਂ ਗਿਆ।
ਕੁਮਾਰ ਦੀ ਗੱਡੀ। ਇੱਕ ਹੀ ਮੰਗ ਕੀਤੀ ਆ, ਸਾਡੇ ਕੋਲੇ ਬੰਦਾ ਹਾਜ਼ਰ ਕਰ ਦਿਓ। ਬੰਦੇ ਦਾ ਨਾਮ ਸਤੀਸ਼ ਕੁਮਾਰ ਆ। ਹੋਰ ਕੀ ਚਾਹੀਦਾ ਦੱਸੋ? ਡੇਟ ਆਫ ਬਰਥ ਦੱਸਦਾ।
ਯਾਰ, ਮੇਰੀ ਪਹਿਲਾਂ ਗੱਲ ਤਾਂ ਸੁਣੋ ਵੀਰੇ।
ਹਾਂਜੀ।
ਸਤੀਸ਼ ਕੁਮਾਰ ਨੇ ਗੱਡੀ ਨਰਿੰਦਰ ਕੌਣੀ ਨੂੰ ਵੇਚਤੀ।
ਹਾਂਜੀ।
ਨਰਿੰਦਰ ਕੌਣੀ ਨੇ ਵਾਰਦਾਤ ਕਰਤੀ, ਉਹ ਅਸੀਂ ਵਾਰਦਾਤ ਦਾ ਬੰਦਾ ਅਰੈਸਟ ਕਰ ਲਿਆ।
ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਸ ਦੇ ਨਾਮ ਤੇ
ਯਾਰ, ਦੇਖੋ, ਇਸ ਨੂੰ ਚੱਕ, ਇੱਕ ਮਿੰਟ ਗੱਲ।
ਬੰਦਾ ਦੇ ਆਏ ਸਰ, ਇੱਥੇ ਲਿਆਉਂਦੇ ਨਾ, ਸਾਰੇ ਲੋਕ ਬੈਠੇ ਆ ਇੱਥੇ।
ਨਹੀਂ ਨਹੀਂ, ਸਾਨੂੰ ਵੀ ਦਿਖਾਓ। ਗੱਡੀ ਦਾ ਮਾਲਕ ਆ ਤੇ ਕਿਹੜਾ ਗਰੀਬ ਫੜ ਕੇ ਦੇਤਾ?
ਮੇਰਾ ਮਰਿਆ ਸਰ, ਭਰਾ ਮੇਰਾ ਨੂੰ ਦੱਸੋ ਕੀ ਕਰਨਾ।
ਤੁਸੀਂ ਬੇਟਾ ਮੇਰੀ ਸੁਣ, ਬੇਟਾ, ਮੇਰੀ ਗੱਲ ਸੁਣ।
ਕਰਦੇ ਕੀ ਆ ਤੁਸੀਂ?
ਉਹ ਬੇਟਾ, ਮੇਰੀ ਸੁਣ, ਮੈਂ ਬੰਦਾ ਅਰੈਸਟ ਕਰ ਲਿਆ, ਮੈਂ ਬੰਦਾ।
ਕੀ ਨਾਮ ਆ ਸਰ?
ਕੌਣ ਹੈ ਜੀ, ਕੌਣ ਹੈ ਜੀ ਉਹ?
ਬੰਦੇ ਦਾ ਕੀ ਨਾਮ ਹੈ?
ਕਿਹੜਾ?
ਜਿਹੜਾ ਤੁਸੀਂ ਅਰੈਸਟ ਕਰੀ ਬੈਠੇ ਆ।
ਸਰ, ਇੱਧਰ ਬੋਲੋਗੇ ਥੋੜਾ ਜਿਹਾ?
ਇੱਕ ਇੱਕ ਸਾਰੀ ਗੱਲ ਕਰੀ ਜਾਂਦੇ।
ਖੜ ਜਾ ਭਰਾਵਾ। ਇੱਕ ਮਿੰਟ, ਆਹ ਸੁਣ ਲਓ।
ਤੇ ਓਨਰ ਹੈ ਨਾ, ਓਨਰ ਦੇ ਨਾਂ ਤੇ
ਉਸੇ ਦੇ ਨਾਂ ਤੇ ਕੀਤਾ ਸੀ।
ਉਹਦੀ ਉਹਦੀ ਐਫ ਆਈ ਆਰ the copy ਦੇ ਸੰਤੁਸ਼ਟੀ ਕਰਾ
ਬਿਆਨ ਲਿਖਾਓਗੇ ਫੇਰ ਹੀ ਅਸੀਂ ਦਰਜ ਕੀਤਾ ਸੀ।
ਪਰਚਾ ਦਰਜ ਹੋ ਗਿਆ ਵੀਰੇ।
ਬਿਆਨ ਲਿਖਾ ਕੇ, ਕਿਹਦਾ ਲਿਖਾਉਣਾ, ਕਿਹੜੀ ਗੱਡੀ ਹੈ ਲਿਖਾ।
ਅਸੀਂ ਕਿਉਂ ਲਿਖਾਇਆ ਜੀ? ਫਿਰ ਉਹੀ ਗੱਲ ਆ ਗਈ।
ਉਹ ਬਿਆਨ
ਬਿਆਨਾਂ ਤੇ ਉਹ ਪਰਚਾ ਬਿਆਨਾਂ ਤੇ ਹੀ ਉਹ।
ਇੱਕ ਮਿੰਟ, ਇਹਨਾਂ ਨੇ ਕੀ ਤਫਤੀਸ਼ ਕੀਤੀ? ਕਿਤੇ ਬੰਦਾ ਫੜਿਆ?
ਯਾਰ, ਉਹ ਮੇਰੀ
ਦੋ ਮਿੰਟ।
ਮੇਰੀ ਸੁਣੋ ਗੱਲ।
ਬਿਆਨ ਤਾਂ ਪਰਿਵਾਰ ਨੂੰ ਦੇਣੇ ਪੈਣਗੇ, ਐਫ ਆਈ ਆਰ ਫੇਰ ਹੀ ਹੋਊਗੀ।
ਗੱਲ ਸੁਣੋ ਇੱਕ ਮਿੰਟ।
ਮੇਰੇ ਭਾਈ।
ਇਹ ਬਾਈ ਦਾ ਦੇਖੋ ਜੀ, ਜਿਹੜੀ ਗੱਡੀ ਜਿਹੜੇ ਘਰੇ ਗਈ, ਉਸੇ ਉਸੇ ਦੇ ਘਰ ਇਹ।
ਉਸੇ ਦਾ ਹੀ ਆ।
ਨਹੀਂ ਨਹੀਂ, ਤੁਸੀਂ ਦੋਨੋਂ ਸਤੀਸ਼ ਕੁਮਾਰ ਦੇ ਸਤੀਸ਼ ਕੁਮਾਰ ਦੇ ਪੱਕਾ ਦਰਜ। ਸਾਨੂੰ ਐਫ ਆਈ ਕਾਪੀ ਦੇ ਦਿਓ, ਗੱਡੀ ਉਹਨਾਂ ਦੀ ਫੜ ਕੇ ਲਿਆਓ, ਬੰਦਾ ਅਰੈਸਟ ਕਰ ਲਓ ਇਹਨਾਂ ਦਾ।
ਪਰਚਾ ਦਰਜ ਆਪਾਂ ਨਾਮਜ਼ਦੀ ਕਰਨਾ।
ਨਾਮ ਜਦੋਂ ਬਿਆਨ ਲਿਖੋਗੇ, ਬਿਆਨ ਲਿਖੋ ਸਾਡੇ ਬੰਦੇ।
ਲਿਖਾ ਦਿਓ।
ਸਰ, ਇੱਕ ਗੱਲ ਹੋਰ, ਅਸੀਂ ਗੱਡੀ ਦੇਖਣੀ ਆ।
ਉਹ ਯਾਰ।
ਜੇ ਗੱਡੀ ਫੜੋ ਨਾ, ਅਸੀਂ ਗੱਡੀ ਦੇਖਣੀ ਆ।
ਤੁਸੀਂ ਐਂ ਕਰੋ।
ਕੈਮਰੇ ਦੇਖ ਦੇਖ ਕੇ ਸਾਰੇ ਇਹਨਾਂ ਨੇ ਉਹਨਾਂ ਦੇ ਘਰੇ ਲੈ ਗਏ ਜੀ ਸਤੀਸ਼ ਕੁਮਾਰ ਦੀ ਗੱਡੀ।
ਇੱਕ ਹੀ ਮੰਗ ਕੀਤੀ
ਵੀ ਆਹ ਗੱਡੀ ਖੜੀ ਹੈ ਜੀ, ਆਹ ਬੰਦਾ ਹੈ।
ਬੰਦੇ ਦਾ ਨਾਮ ਸਤੀਸ਼ ਕੁਮਾਰ।
ਸਤੀਸ਼ ਕੁਮਾਰ ਦੇ ਪਰਚਾ ਦਵਾਉਣ ਦੀ ਡਿਮਾਂਡ ਹੈ। ਸਤੀਸ਼ ਕੁਮਾਰ ਦੇ ਘਰੇ ਗੱਡੀ ਗਈ ਹੈ ਜੀ।
ਸਰ, ਮੈਂ ਤੁਹਾਨੂੰ ਇਹ ਗੱਲ
ਯਾਰ ਦੇਖੋ, ਇੱਕ ਮਿੰਟ ਗੱਲ, ਸਤੀਸ਼ ਕੁਮਾਰ ਦੇ ਨਾਮ ਤੇ ਆਰ ਇਹ ਲੋਕ ਸਾਰੇ
ਸਾਰਾ ਡਰਾਈਵਰ ਜਿਹੜਾ ਚਲਾਉਂਦਾ
ਉਹਨੂੰ ਪੇਸ਼ ਕਰੋ।
ਆ ਜਾਓ
ਸਾਹਮਣੇ ਆ ਉਹ ਬਹਿ ਜਾ। ਸਾਨੂੰ ਐਫ ਐਮ ਕਾਪੀ ਦੇ ਦਿਓ, ਗੱਡੀ ਉਹਨਾਂ ਦੀ ਫੜ ਕੇ ਲਿਆਓ, ਬੰਦਾ ਅਰੈਸਟ ਕਰ ਲਓ। ਇਹਨੂੰ
ਪਰਚਾ ਦਰਜ ਆਪਾਂ ਨਾਮਜ਼ਦ ਹੀ ਕਰਨਾ।
ਨਾਮਜ਼ਦ ਬਿਆਨ ਲਿਖੋ, ਬਿਆਨ ਲਿਖੋ ਸਾਡੇ।
ਸਰ, ਇੱਕ ਗੱਲ ਹੋਰ, ਅਸੀਂ ਗੱਡੀ ਦੇਖਣੀ ਆ।
ਅਸੀਂ ਗੱਡੀ
ਦੇਖਣੀ, ਗੱਡੀ ਫੜੋ ਨਾ, ਅਸੀਂ ਗੱਡੀ ਦੇਖਣੀ ਆ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਕੌਣੀ ਹੈ ਜੀ। ਘਟਨਾ ਵੀਰ, ਮੇਰਾ ਛੋਟਾ ਵੀਰ ਹੈ, ਤਾਏ ਦਾ ਲੜਕਾ, ਕੱਲ ਪਿੰਡੋਂ ਆਇਆ ਸੀ, ਆਪਣੇ ਕੋਈ ਕੰਮ ਦੇ ਲਈ ਮੁਕਤਸਰ ਆਇਆ ਸੀ ਤੇ ਉਹ ਜਦ ਵਾਪਸੀ ਜਾ ਰਹੇ ਸੀ, ਅੱਗੋਂ ਇੱਕ ਤੇਜ਼ ਗੱਡੀ ਆਈ ਤੇ ਉਹਨਾਂ ਨੇ ਓਵਰਟੇਕ ਕਰਦੇ ਹੋਏ ਤੇ ਉਹ ਮੋਟਰਸਾਈਕਲ ਤੇ ਦੋ ਬੰਦੇ ਸੀ, ਮੇਰਾ ਬ੍ਰਦਰ ਚਲਾ ਰਿਹਾ ਸੀ ਤੇ ਇੱਕ ਲੜਕਾ ਉਹਦੇ ਨਾਲ ਪਿੱਛੇ ਬੈਠਾ ਹੋਇਆ ਸੀ। ਉਹ ਐਕਸੀਡੈਂਟ ਹੋਇਆ ਉਹਨਾਂ ਦਾ, ਪਿੱਛੇ ਵਾਲਾ ਲੜਕਾ ਉਛਲ ਕੇ ਥੋੜਾ ਸਾਈਡ ਤੇ ਜਾ ਡਿੱਗਿਆ, ਬਟ ਜੋ ਚਲਾ ਰਿਹਾ ਸੀ ਅਕਸ਼ੇ ਕੁਮਾਰ, ਉਹ ਗੱਡੀ ਦੇ ਵਿੱਚ ਚਪੇਟ 'ਚ ਆ ਗਿਆ ਤੇ ਉਹ ਗੱਡੀ ਉਹਨੂੰ ਘੜੀਸ ਕੇ ਕਾਫੀ ਦੂਰ ਤੱਕ ਲੈ ਕੇ ਗਈ। ਫਿਰ ਉਹ ਜਦੋਂ ਨਿਕਲਿਆ ਉਹਦੇ ਉੱਪਰੋਂ ਤੇ ਉਹ ਗੱਡੀ ਉਹਦੇ ਉੱਪਰ ਦੀ ਨਿਕਲ ਕੇ ਚਲੇ ਗਈ ਔਰ ਬੰਦਾ ਉੱਥੇ ਹੀ ਜਗ੍ਹਾ ਤੇ ਡੈੱਡ ਹੋ ਗਿਆ। ਤੇ ਕੱਲ ਦੇ ਲੈ ਕੇ ਬੈਠੇ ਹੋਏ ਆ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਉਹਦੀ ਕਾਰਵਾਈ ਨਹੀਂ ਹੋ ਰਹੀ। ਕੱਲ ਦੇ ਉਸੇ ਚੱਕਰ 'ਚ ਅਸੀਂ ਬੈਠੇ ਆ, ਹਾਲੇ ਤੱਕ ਕੋਈ ਪੋਸਟਮਾਰਟਮ ਵੀ ਨਹੀਂ ਕਰਵਾਇਆ ਇਸੇ ਚੱਕਰ 'ਚ ਅਸੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇੱਕ ਘਟਨਾ ਵੀਰ ਜੀ ਕੱਲ ਸਾਢੇ ਪੰਜ ਛੇ ਵਜੇ ਦੇ ਲਮ- ਲਮਸਮ ਹੋਈ ਆ, ਬਸ ਸਾਨੂੰ ਪਤਾ ਲੱਗਿਆ ਛੇ ਸਾਢੇ ਛੇ ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ ਤੇਈ ਚੌਵੀ ਸਾਲ ਸੀਗੀ ਜੀ। ਉਹ ਤੋਂ ਬੰਦਾ ਮਾਰ ਕੇ ਹਿੱਟ ਐਂਡ ਰਨ the case ਬਣਦਾ ਹੀ, ਸਿੱਧਾ ਸਿੱਧਾ ਛੱਡ ਕੇ ਭੱਜ ਗਿਆ ਬੰਦੇ ਨੂੰ, ਇਵਨ ਕਿ ਥਾਂ ਤੇ ਡੈੱਡ ਹੋ ਗਿਆ। ਫਿਰ ਉਹਨਾਂ ਨੂੰ ਕੀ ਚੱਕਿਆ ਵੀ ਨਹੀਂ। ਫਿਰ ਐਂਬੂਲੈਂਸ ਜਦੋਂ ਲੋਕਾਂ ਨੇ ਦੇਖਿਆ, ਉਹਨੂੰ ਬੁਲਾਇਆ, ਫਿਰ ਜਦੋਂ ਲੈ ਕੇ ਆਏ ਉਦੋਂ ਤੱਕ ਡਾਕਟਰ ਨੇ ਵੀ ਜਵਾਬ ਦਿੱਤਾ ਵੀ।
ਤੇ ਇਹਦਾ ਕੋਈ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੱਲ੍ਹ ਦੀ ਤੁਹਾਡੀ ਕੀ ਭਰੋਸਾ?
ਪੁਲਿਸ ਅਧਿਕਾਰੀਆਂ ਨਾਲ ਹੀ ਸਵੇਰ ਦੇ ਲੱਗੇ ਪਏ ਆ ਅਸੀਂ। ਇਹਨਾਂ ਨੂੰ ਜਗ੍ਹਾ ਜਗ੍ਹਾ ਇਹਨਾਂ ਨੇ ਇਵਨ ਕਿ ਸਾਡੇ ਦੇ ਉੱਤੇ ਆਏ, ਪੁੱਛਿਆ ਕੀ ਹੋਈ ਕਾਰਵਾਈ, ਬਸ ਬਿਆਨ ਲਏ। ਜਿਹੜਾ ਬੰਦਾ ਕੱਲ ਬਚਿਆ, ਉਹਦੀ ਸਿਰਫ ਲੱਤ ਹੀ ਟੁੱਟੀ ਹੈ। ਉਹਨੂੰ ਤੋਂ ਪੁੱਛਿਆ, ਉਹ ਕਹਿੰਦਾ ਵੀ ਮੈਨੂੰ ਕੁਝ ਯਾਦ ਨਹੀਂ, ਗੱਡੀ ਪਿੱਛੋਂ ਆਈ ਆ। ਪਰ ਹੁਣ ਉਹ ਜਿਵੇਂ ਇੱਕ ਵਾਰੀ ਐਕਸੀਡੈਂਟ ਦੇ ਵਿੱਚ ਬੰਦੇ ਨੂੰ ਯਾਦ ਨਹੀਂ ਰਹਿੰਦਾ, ਪਰ ਹੌਲੀ ਹੌਲੀ ਯਾਦ ਆਇਆ। ਉਹਨੇ ਦੱਸਿਆ ਗੱਡੀ ਬਾਰੇ ਕਿ ਗੱਡੀ ਮਰਸੀਡੀਜ਼ ਬੈਂਡ ਬੈਂਜ ਨਾਮ ਦੀ ਗੱਡੀ ਆ, ਮੁਕਤਸਰ ਦੇ ਵਿੱਚ ਗਿਣਵੀਆਂ ਚੁਣਵੀਆਂ ਹੀ ਦੋ ਤਿੰਨ ਗੱਡੀਆਂ। ਉਹਨੇ ਨੰਬਰ ਵੀ ਦੱਸਿਆ ਗੱਡੀ ਦਾ, ਪੀ ਬੀ ਤੀਹ ਨੰਬਰ ਹੈ ਜੀ, ਪੀ ਬੀ ਤੀਹ ਯੂ ਵੀਹ ਵੀਹ ਨੰਬਰ ਆ ਗੱਡੀ ਦਾ, ਮੁਕਤਸਰ ਦੇ ਵਿੱਚ ਹੀ ਆ। ਅਸੀਂ ਸਵੇਰ ਦੇ ਗੱਡੀ ਟਰੈਕ ਕਰਦੇ ਫਿਰਦੇ ਆ, ਦੇਖ ਲਿਆ ਸੀਸੀਟੀਵੀ ਦੇ ਵਿੱਚ ਵੇਖਿਆ ਵੀ ਇਹ ਗੱਡੀ ਨੂੰ, ਅਸੀਂ ਦਿਖਾਇਆ ਵੀ ਹੈ ਲਿਜਾ ਕੇ। ਪੁਲਿਸ ਵੱਲੋਂ ਕੋਈ ਵੀ ਸਾਡੇ ਨਾਲ ਕੋਈ ਸਹਾਇਤਾ ਨਹੀਂ ਹੈ। ਅਸੀਂ ਜਾ ਕੇ ਦਿਖਾ ਦਿੰਨੇ ਆ, ਆਹ ਜਗ੍ਹਾ ਜੀ, ਇੱਥੇ ਗੱਡੀ ਖੜੀ ਆ, ਇੱਥੋਂ ਦੇਖ ਲਓ, ਆ ਕੇ ਦੇਖ ਲੈਂਦੇ ਆ। ਆ ਕੇ ਅਹਿਸਾਨ ਕੀਤਾ ਸਾਡੇ ਤੇ ਵੀ ਅਣਪਛਾਤੇ ਲੋਕਾਂ ਦੇ ਪਰਚਾ ਕੱਟੀ ਬੈਠੇ ਆ ਸੁਬਾਹ ਦੇ, ਸਾਨੂੰ ਕੋਈ ਰਿਸਪਾਂਸ ਨਹੀਂ ਦੇਈ ਜਾਂਦੇ। ਸਾਨੂੰ ਕਹਿ ਦਿੰਦੇ ਆ ਕਾਰਵਾਈ ਚੱਲੀ ਜਾਂਦੀ ਹੈ।
ਸੁਬਾਹ ਦੇ ਸਾਨੂੰ ਕਹਿ ਰਹੇ ਆ ਜੀ ਘੰਟੇ ਘੰਟੇ ਤੱਕ ਤੁਹਾਨੂੰ ਅਸੀਂ ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਪਰ ਕੋਈ ਕਾਰਵਾਈ ਨਹੀਂ ਆਈ। ਸਾਨੂੰ ਬਸ ਇਹੀ ਕਹਿ ਛੱਡਦੇ ਵੀ ਹਾਂ ਅਸੀਂ ਲੱਭ ਰਹੇ ਹਾਂ ਬੰਦਾ। ਅਣਪਛਾਤੇ ਲੋਕ ਕਦੇ ਲੱਭਦੇ ਤਾਂ ਹੈ ਨਹੀਂ ਜੀ। ਇਹਨਾਂ ਨੇ ਅਣਪਛਾਤੇ ਲੋਕਾਂ ਦੇ ਪਰਚਾ ਕੱਟ ਰੱਖਿਆ। ਹੁਣ ਵੀ ਕਹਿੰਦੇ ਹਾਲੇ ਕੋਈ ਪੜਤਾਲ ਚੱਲੀ ਜਾਂਦੀ, ਤੁਹਾਨੂੰ ਦੱਸ ਦਾਂਗੇ। ਹੁਣ ਵੀ ਸਾਨੂੰ ਆਖੀ ਜਾਂਦੇ ਵੀ ਕੱਲ੍ਹ ਤੱਕ ਦਾ ਸਾਨੂੰ ਟਾਈਮ ਦਿਓ। ਇਸੇ ਚੱਕਰ 'ਚ ਹੁਣ ਬੈਠੇ ਹਾਂ ਜੀ ਸਾਰੇ। ਅਸੀਂ ਸੰਸਕਾਰ ਵੀ ਨਹੀਂ ਕਰ ਰਹੇ ਬੱਚੇ ਦਾ, ਕੱਲ੍ਹ ਦਾ ਪੋਸਟਮਾਰਟਮ ਵੀ ਨਹੀਂ ਹੋਇਆ ਉਹਦਾ ਹਾਲੇ। ਜਿੰਨਾ ਚਿਰ ਸਾਨੂੰ ਕੋਈ ਅਹ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕੁਝ ਵੀ ਨਹੀਂ ਹੋਣਾ ਜੀ। ਸਭ ਲੋਕ ਐਕਸੀਡੈਂਟ ਹੋਇਆ ਸਰ ਕੱਲ੍ਹ ਸ਼ਾਮ ਨੂੰ ਹੋਇਆ ਮੁਕਤਸਰ ਰੋਡ ਤੇ, ਮੁਕਤਸਰ ਬਠਿੰਡਾ ਰੋਡ ਤੇ, ਉੱਥੇ ਥਾਂਦੇ ਵਾਲਾ ਚੌਂਕ ਦੇ, ਥਾਂਦੇ ਵਾਲਾ ਰੋਡ ਤੇ ਜਾ ਕੇ ਸੂਆ ਪੈਂਦਾ, ਸੂਏ ਕੋਲੇ ਜਾ ਕੇ ਹੋਇਆ ਐਕਸੀਡੈਂਟ। ਸੀਸੀਟੀਵੀ ਕਿਸੇ ਨੇ ਇਹਨਾਂ ਨੇ ਕੁਝ ਨਹੀਂ ਲੱਭੀ। ਅਸੀਂ ਖੁਦ ਹੀ ਸਵੇਰ ਦੇ ਅੱਠ ਨੌ ਵਜੇ ਦੇ ਲੱਗੇ ਪਏ ਆ ਜੀ। ਆਹ ਚੌਂਕ 'ਚ ਖੜੇ ਆ, ਚੌਂਕ 'ਚੋਂ ਲੋਕਾਂ ਤੋਂ ਪਤਾ ਕੀਤਾ ਗੱਡੀ ਬਾਰੇ। ਸੀਸੀਟੀਵੀ
ਵੀਡੀਓ ਸੀਸੀਟੀਵੀ
ਆਹ ਦੇਖੋ ਤੁਸੀਂ ਵੀਡੀਓ ਵੀ ਅਸੀਂ ਖੁਦ ਲੱਭ ਕੇ ਲੈ ਕੇ ਆਏ ਆ, ਜਾ ਜਾ ਕੇ ਦੁਕਾਨਾਂ ਤੋਂ ਜਿੱਥੇ ਜਿੱਥੇ ਸਾਨੂੰ ਕੈਮਰੇ ਮਿਲੇ ਆ, ਜਾ ਕੇ ਉੱਥੋਂ ਦੇਖ ਕੇ ਆਏ ਆ। ਗੱਡੀ ਦੇ ਇੰਨੀ ਕੀ ਬੰਦੇ ਦੀ ਦਾਰੂ ਪੀਤੀ ਹੋਈ ਸੀ, ਹੁਣ ਇਹ ਨਹੀਂ ਪਤਾ ਲੱਗਿਆ ਵੀ ਗੱਡੀ ਦਾ ਟਾਇਰ ਮੱਚ ਗਿਆ ਉਹਦਾ, ਵੀਲ ਦੇ ਉੱਤੋਂ ਹੀ ਉਹ ਗੱਡੀ ਉੱਥੋਂ ਲੈ ਕੇ ਆਇਆ ਬੰਦਾ, ਗਲੀ ਦੇ ਵਿੱਚ ਉਵੇਂ ਗੱਡੀ ਵਾੜਤੀ ਉਹਨੇ, ਟਾਇਰ ਵੀਲ ਉਵੇਂ ਦਿਖਦੇ ਉਹਦੇ। ਇਹਦੇ ਤੋਂ ਬਾਅਦ ਚ ਗੱਡੀ ਤੁਹਾਨੂੰ ਦਿਖੂਗੀ ਜੀ। ਉਹ ਬੰਦਾ ਇੰਨੀ ਕੀ ਦਾਰੂ ਪੀਤੀ ਹੋਇਆ ਸੀ, ਉਹਨੂੰ ਕੋਈ ਹੋਸ਼ ਨਹੀਂ ਸੀ।
ਦਿਖਾਈ ਚੱਲ ਵੀਡੀਓ ਦਿਖਾਓ।
ਗੱਡੀ ਵਾਲੀ ਵੀਡੀਓ,
ਗੱਡੀ ਵਾਲੀ
ਕਾਂ ਕਰਕੇ ਵਿਖਾ ਦੇ।
ਕਿਹੜੀ ਗੱਡੀ ਆ ਜਿਹੜੀ?
ਗੱਡੀ ਆਊਗੀ ਕੋਈ ਨਹੀਂ, ਕੱਢ ਜਾ।
ਕਾਂ ਕਰ ਦੇ ਕਾਂ ਇੰਡੀਆ ਤੇ ਸਾਰੇ ਦਿਖਾ ਦੇ ਰਹੇ ਸੀ।
ਅਸੀਂ ਜਗ੍ਹਾ ਜਗ੍ਹਾ ਜਾ ਕੇ ਦੁਕਾਨਾਂ ਤੇ ਦੇਖੀ ਜਾਂਦੇ ਗੱਡੀਆਂ, ਸਾਨੂੰ ਜਿੱਥੋਂ ਜਿੱਥੋਂ ਲੋਕੇਸ਼ਨ ਮਿਲੀ ਜਾਂਦੀ ਹੈ। ਕਈ ਹਸਪੀਟਲ ਦੇ ਗੇਟ 'ਚੋਂ ਦੇਖਿਆ, ਦੁਕਾਨਾਂ ਦੇ ਗੇਟ 'ਚੋਂ ਦੇਖਿਆ ਅਸੀਂ, ਗੱਡੀ ਉਵੇਂ ਦਿਖ ਰਹੀ ਹੈ ਜੀ। ਜਿੱਥੇ ਜਾ ਕੇ ਗੱਡੀ ਖੜੀ ਆ।
ਟਾਇਰ ਟੁੱਟਿਆ, ਟਾਇਰ ਟੁੱਟਿਆ ਆ, ਵੀਲ ਤੇ ਲਈ ਫਿਰਦਾ।
ਨਹੀਂ ਨਹੀਂ, ਆ ਚੱਲੀ, ਆ ਚੱਲੀ, ਉਹ ਰਹੀ ਗੱਡੀ, ਉਹ ਉੱਧਰ ਬਲਰ ਹੋ ਜਾਂਦੀ ਬੰਦ।
ਇਹੀ ਇਹੀ
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਪਿੰਡ ਮੇਰਾ ਕੌਣੀ ਹੈ ਜੀ। ਘਟਨਾ, ਮੇਰਾ ਮੁੰਡਾ ਇਸ ਵੇਲੇ ਸ਼ਹਿਰੋਂ ਮੋਟਰਸਾਈਕਲ 'ਤੇ ਜਾ ਰਿਹਾ ਸੀ, ਕਾਰ ਵਾਲਿਆਂ ਨੇ ਮਾਰ ਕੇ ਰਾਹ 'ਚ ਸੁੱਟਤਾ। ਉਦੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਕੱਲ੍ਹ ਦੇ ਸਾਰੇ ਇੱਥੇ ਭੱਜੇ ਫਿਰਦੇ ਹਾਂ।
ਕੀ ਨਾਮ ਸੀ ਮੁੰਡੇ ਦਾ, ਕਿੰਨੀ ਉਮਰ ਸੀ ਤੇ ਪਤਾ ਲੱਗਿਆ ਕਿੱਥੋਂ ਦੇ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜਾਂ?
ਹਾਂਜੀ ਹਾਂਜੀ, ਸਾਰਾ ਘਰ ਤੀਕਰ ਵਿਖਾਤਾ ਜੀ, ਅਜੇ ਤੀਕਰ ਕੋਈ ਉਹਨਾਂ 'ਤੇ ਕਾਰਵਾਈ ਨਹੀਂ ਹੋਈਗੀ। ਮੇਰਾ ਮੁੰਡਾ ਇੱਕੀ ਬਾਈ ਸਾਲ ਦਾ ਸੀ, ਬੀ ਐਸ ਸੀ ਐਗਰੀਕਲਚਰ ਕੀਤੀ ਸੀ, ਐਲ ਐਲ ਬੀ ਦੇ ਪੇਪਰ ਦੇਣੇ ਸੀਗੇ, ਸਾਰੇ ਵਿੱਚੇ ਰਹਿ ਗਏ ਬਾਈ।
ਕਿੰਨੀ ਉਮਰ ਸੀ, ਕੀ ਨਾਮ ਸੀਗਾ?
ਅਕਸ਼ੇ ਕੁਮਾਰ ਨਾਂ ਸੀਗਾ ਜੀ, ਇੱਕੀ ਬਾਈ ਸਾਲ ਦਾ ਹੀ ਸੀਗਾ ਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ ਤੇ ਪਤ- ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਵੀ ਇਹ ਗੱਡੀ?
ਗੱਡੀ ਦੇ ਮਗਰ ਵੀਡੀਓ ਬਣੀ ਆਉਂਦੀ ਆ ਜੀ, ਤੇ ਉਹ ਮੋਟਰਸਾਈਕਲ ਤੇ ਮਗਰ ਤੇ ਗੱਡੀ ਅੱਗੇ ਰਿਮ ਤੇ ਤੁਰੀ ਹੁੰਦੀ, ਟਾਇਰ ਉਹਦਾ ਉੱਥੇ ਹੀ ਲੈ ਗਿਆ ਜੀ।
ਅੱਛਾ।
ਟਾਇਰ ਪੁਲਿਸ ਵਾਲੇ ਚੱਕ ਕੇ ਲਿਆਏ ਆ ਤੇ ਘਰ ਤਿੱਕਰ ਰਿਮ ਦੀ ਉਵੇਂ ਜਾ ਕੇ ਸਾਰੀ ਪੜਤਾਲ ਹੋ ਗਈ ਆ ਜੀ, ਪਰ ਕੋਈ ਉਹਦੇ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਕਿੱਥੋਂ ਦਾ ਰਹਿਣ ਵਾਲਾ ਸੀ, ਪਤਾ ਲੱਗਿਆ?
ਇੱਥੋਂ ਮੁਕਤਸਰ ਦਾ ਰਹਿਣ ਵਾਲਾ, ਬਾਈਪਾਸ ਤੇ ਘਰ ਆ ਜੀ ਉਹਦਾ, ਸਤੀਸ਼ ਨਾਂ ਆ ਜੀ ਉਹਦਾ।
ਅੱਛਾ, ਕੀ ਕਹਿੰਦੇ ਫਿਰ ਪੁਲਿਸ ਕੀ ਕਹਿੰਦੀ?
ਪੁਲਿਸ ਹਾਂ ਬਸ ਇਹੀ ਕਹਿ ਛੱਡਦੀ ਪਰਚਾ ਦਰਜ ਕੀਤਾ, ਪਰਚਾ ਦਰਜ।
ਕਿੰਨੇ ਭੈਣ ਭਰਾ ਸੀਗੇ?
ਪੰਜ ਭੈਣ ਭਰਾ ਜੀ। ਹਾਂਜੀ।
ਦੋਵਾਂ ਤੋਂ ਛੋਟਾ ਸੀ। ਹਾਂਜੀ।
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਐ ਵਾਪਰੀ ਹੈ ਜੀ, ਸਾਡਾ ਬੰਦਾ ਰਾਤ ਸ਼ਾਮ ਨੂੰ ਛੇ ਕੁ ਵਜੇ, ਠੀਕ ਹੈ ਜੀ, ਉਹ ਜਾ ਰਿਹਾ ਸੀ ਇੱਥੋਂ ਤੇ ਅਚਾਨਕ ਆਪਣੇ ਬਰਕੰਦੀ ਤੇ ਕੌਣੀ ਵਾਲੇ ਚੌਰਾਹੇ 'ਚ ਉਹ ਦਰਦਨਾਕ ਉਹਦਾ ਐਕਸੀਡੈਂਟ ਕੀਤਾ ਗਿਆ, ਠੀਕ ਹੈ ਜੀ। ਐਕਸੀਡੈਂਟ ਤੋਂ ਬਾਅਦ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ, ਉਸੇ ਟਾਈਮ ਐਕਸੀਡੈਂਟ ਇੱਦਾਂ ਧਰੂ ਲੈ ਕੇ ਗਿਆ ਸਾਡੇ ਬੰਦੇ ਨੂੰ ਕਿ ਬਹੁਤ ਜ਼ਿਆਦਾ ਅੱਗੇ ਤੱਕ ਨਾ ਉਹਨੇ ਥੋੜ੍ਹਾ ਬਹੁਤ ਰਹਿਮ ਕੀਤਾ। ਸਾਡੇ ਬੰਦੇ ਦੇ ਅੰਦਰ ਥੋੜ੍ਹੇ ਸਾਹ ਸੂਹ ਹੈਗੇ ਸੀ। ਜਦੋਂ ਅਸੀਂ ਪਤਾ ਕੀਤਾ, ਐਂਬੂਲੈਂਸ ਆਈ ਸੀ, ਕਹਿੰਦੇ ਅੱਧਾ ਘੰਟਾ ਬੰਦੇ ਦੇ ਸਾਹ ਚੱਲਦੇ ਰਹੇ। ਚਲੋ ਜੋ ਵੀ ਸੀ, ਫਿਰ ਸਾਨੂੰ ਪਤਾ ਲੱਗਾ ਸੁਬਾਹ ਅਸੀਂ ਆਏ ਤੁਰੰਤ। ਸੁਬਾਹ ਆ ਕੇ ਅਸੀਂ ਤਫਤੀਸ਼ ਕੀਤੀ, ਅਸੀਂ ਮੁਲਾਜ਼ਮਾਂ ਨਾਲ ਗੱਲ ਕੀਤੀ, ਮੁਲਾਜ਼ਮਾਂ ਨੇ ਸਾਨੂੰ ਕਿਹਾ ਅਸੀਂ ਉਹਨਾਂ ਦੀ ਰਿਪੋਰਟ ਲੈ ਲਈ ਆ, ਉਹਨਾਂ ਤੇ ਕਾਰਵਾਈ ਚੱਲ ਰਹੀ ਆ, ਵੈਰੀਫਿਕੇਸ਼ਨ ਕਰ ਰਹੇ ਆ, ਜੋ ਵੀ ਆ, ਠੀਕ ਹੈ। ਅਸੀਂ ਨਾਲ ਉਹਨਾਂ ਦੇ ਲਾ ਕੇ ਚਾਰ ਪੰਜ, ਅਸੀਂ ਚਾਰ ਪੰਜ ਮੋਟਰਸਾਈਕਲ ਲਾ ਕੇ ਨਾਲ ਨਾਲ ਤਫਤੀਸ਼ ਕਰਾਈ, ਨਾਲ ਹਰੇਕ ਇੱਥੇ ਜਿੰਨੇ ਵੀ ਕੈਮਰੇ ਆ, ਅਸੀਂ ਹਰੇਕ ਕੈਮਰੇ ਚੈੱਕ ਕਰਾਏ। ਜਦੋਂ ਅਸੀਂ ਪੁੱਛ ਪੜਤਾਲ ਕਰ ਲਈ ਕਿ ਫਲਾਣੇ ਸਾਨੂੰ ਐਕਚੁਅਲੀ ਅੱਜ ਸਵੇਰ ਪਤਾ ਲੱਗਾ ਦਸ ਵਜੇ, ਜਦੋਂ ਅਸੀਂ ਪੁੱਛ ਪੜਤਾਲ ਸਾਰੀ ਕਰ ਲਈ, ਸੀਸੀਟੀਵੀ ਕੈਮਰੇ ਸਾਰੇ ਵਿਖਾਏ, ਠੀਕ ਹੈ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਨੰਬਰ ਗੱਡੀ ਦਾ ਦੇਖਿਆ, ਗੱਡੀ ਦਾ ਨੰਬਰ ਚੈੱਕ ਕੀਤਾ, ਗੱਡੀ ਦਾ ਟਰੇਸ ਕੀਤੀ, ਉਦੋਂ ਸਾਨੂੰ ਬੰਦੇ ਦਾ ਨੰਬਰ, ਗੱਡੀ, ਸਭ ਕੁਝ। ਅਸੀਂ ਜਿਹੜੇ ਮੁਲਾਜ਼ਮ ਨਾਲ ਸੀ, ਏਐਸਆਈ ਸਾਹਿਬ, ਠੀਕ ਹੈ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਨਾਲ ਸੀ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਸਾਨੂੰ ਪਤਾ ਲੱਗ ਗਿਆ ਸਾਰਾ ਕੁਝ, ਠੀਕ ਹੈ। ਉਹਨਾਂ ਨੇ ਹਾਲੇ ਤੱਕ ਆ ਚੌਵੀ ਘੰਟੇ ਹੋ ਚੱਲੇ ਸਾਡੇ ਬੰਦੇ ਨੂੰ ਮਰੇ ਨੂੰ, ਠੀਕ ਹੈ, ਡੈਥ ਹੋਈ ਨੂੰ, ਤੇ ਹਜੇ ਤੱਕ ਕੋਈ ਕਾਰਵਾਈ ਨਹੀਂ, ਕੋਈ ਪਰਚਾ ਨਹੀਂ। ਇਹ ਝੂਠੇ ਜਿਹੇ ਫਾਰਮੈਲਿਟੀਆਂ ਬਣਾ ਕੇ ਸਾਨੂੰ ਦਿਖਾ ਰਹੇ ਆ, ਜਿਵੇਂ ਮਿੱਠੀ ਦੋ ਗੋਲੀ ਦੇਣੀ, ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ। ਅਸੀਂ ਅੱਕ ਕੇ ਇਹ ਕਦਮ ਚੁੱਕਿਆ, ਸਾਨੂੰ ਕੋਈ ਸ਼ੌਕ ਨਹੀਂ ਰਿਹਾ, ਠੀਕ ਹੈ। ਅਸੀਂ ਕਹਿੰਦੇ ਆ ਜੋ ਵੀ ਹੱਕ ਬਣਦਾ ਹੈ, ਠੀਕ ਹੈ, ਜੋ ਵੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਸਹੀ ਬੰਦੇ ਤੇ ਹੋਵੇ, ਕਿਸੇ ਗਰੀਬ ਤੇ ਪਰਚਾ ਨਹੀਂ ਹੋਵੇ ਕਿ ਐ ਕਿਸੇ ਕਿਸੇ ਕੰਮ ਕਿਸੇ ਨੇ ਕੀਤਾ ਹੋਵੇ, ਕਿਸੇ ਗਰੀਬ ਤੇ ਪਰਚਾ ਹੋਵੇ ਨਾ। ਜਿਹੜਾ ਸਹੀ ਬੰਦਾ ਹੈ, ਜਿਹੜਾ ਗੱਡੀ ਦਾ ਟਰੇਸ ਹੋਈ ਆ, ਜਿਹੜੀ ਗੱਡੀ ਦਾ ਪਤਾ ਲੱਗਾ ਨਾ ਹਜੇ ਤੱਕ ਗੱਡੀ ਮਿਲੀ ਆ, ਜਿੱਥੋਂ ਸਟੈਪਨੀ ਚੇਂਜ ਹੋਈ ਆ, ਸਾਰਾ ਕੁਝ ਹੋਇਆ, ਅਸੀਂ ਨਾਲ ਪੁਲਿਸ ਵਾਲੇ ਭੱਜੇ ਆ, ਠੀਕ ਹੈ, ਤੇ ਕੋਈ ਨਹੀਂ ਕਾਰਵਾਈ ਨਹੀਂ, ਕੋਈ ਮਿੱਟੀ ਗੋਲੀ ਦੇ ਜਾਂਦੇ ਸਾਨੂੰ, ਆਹ ਕਰਤਾ ਉਹ ਕਰਤਾ, ਆਹ ਪਰਚਾ ਹੋ ਗਿਆ, ਉਹ ਪਰ- ਕੋਈ ਪਰਚਾ ਨਹੀਂ ਕਿਤੇ, ਅਨਨੋਨ ਪਰਚੇ ਦਿਖਾਈ ਜਾਂਦੇ ਆ ਉੱਥੇ। ਹਾਂਜੀ।
ਇਹ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਨਾਮਲੂਮ ਵਿਅਕਤੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਤਿੰਨ ਸੌ ਚਾਰ ਏ ਦਾ। ਅੱਜ ਅਸੀਂ ਐਕਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ।
ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ ਜਿਹੜਾ?
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ।
ਕੀ ਨਾਮ ਹੈ ਜਿੰਨਾ?
ਹੁਣ ਇਹ ਲਿਖਾਉਂਦੇ ਆ ਜੀ, ਨਾਮਜ਼ਦ ਕਰਾਉਂਦੇ ਆ।
ਅਰੇ ਗੱਡੀ ਨੰਬਰ ਕੋਈ ਪਤਾ ਲੱਗਿਆ ਕਿਸੇ ਦਾ?
ਗੱਡੀ ਨੰਬਰ ਪਤਾ ਜੀ।
ਕਿਹੜੀ ਗੱਡੀ ਦਾ?
ਪੀ ਬੀ ਤੀਹ ਯੂ ਵੀਹ ਵੀਹ ਮਰਸੀਡੀਜ਼ ਦਾ।
ਕਿੰਨੇ ਕਿੰਨੇ
ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ?
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਕੀ ਸਹਿਮਤੀ ਬਣੀ?
ਜੇ ਬਿਆਨ ਲਿਖਾਉਣਗੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।